ਸਤਿ ਸ਼੍ਰੀ ਅਕਾਲ, ਮੈਂ ਧਰਮਿੰਦਰ ਸਿੰਘ। ਅੱਜ ਮੈਂ ਤਿੰਨ ਪਿੰਡਾਂ ਦੇ ਜਿਹਦੀਆਂ ਪੰਜ ਪੰਚਾਇਤਾਂ ਆ, ਉਹਨਾਂ ਦੇ ਵੋਟਰਾਂ ਦੇ ਨਾਲ ਖਾਸ ਕਰਕੇ ਗੱਲ ਕਰਨੀ ਹੈ। ਮੈਂ ਗੱਲ ਕਰ ਰਿਹਾ ਤਲਵਾੜਾ ਦੇ ਵਿੱਚ ਜ਼ੋਨ ਰਜਵਾਲ ਦੇ ਵਿੱਚ ਇੱਕ ਚੋਣ ਲੜ ਰਹੇ ਨੌਜਵਾਨ ਦੀਪਕ ਕੁਮਾਰ ਦੇ ਬਾਰੇ ਦੇ ਵਿੱਚ ਤੇ ਉਹਨਾਂ ਦੇ ਕੰਮਾਂ ਦੇ ਬਾਰੇ ਦੇ ਵਿੱਚ। ਤੇ ਸੰਬੋਧਨ ਵੀ ਮੈਂ ਉਹਨਾਂ ਖਾਸ ਕਰ ਉਹਨਾਂ ਪਿੰਡਾਂ ਦੇ ਉਹਨਾਂ ਲੋਕਾਂ ਦੇ ਨਾਲ ਹੋ ਰਿਹਾ ਹਾਂ ਜਿਨ੍ਹਾਂ ਦੇ ਲੋਕਾਂ ਦੇ ਲਈ ਜਾਂ ਉਹਨਾਂ ਦੇ ਉੱਪਰ ਇੱਕ ਆਸ ਹੈ ਵੀ ਚੋਣ ਮੈਦਾਨ ਦੇ ਵਿੱਚ ਇੱਕ ਅਜਿਹੇ ਸ਼ਖਸ ਖੜੇ ਹੈ ਜਿਨ੍ਹਾਂ ਨੇ ਪਿਛਲੇ ਲੰਬੇ ਸਮੇਂ ਤੋਂ ਅਜਿਹੀਆਂ ਗਤੀਵਿਧੀਆਂ ਜਾਂ ਅਜਿਹੇ ਸੰਘਰਸ਼ਾਂ ਦੇ ਵਿੱਚ ਜਾਂ ਅਜਿਹੇ ਕੰਮਾਂ ਦੇ ਵਿੱਚ ਹਿੱਸਾ ਲਿਆ ਜਿਹਦੇ ਵਿੱਚ ਹਰ ਘਰ ਨੂੰ ਲੋੜ ਪੈਂਦੀ ਹੈ ਅਜਿਹੇ ਆਗੂਆਂ ਦੀ, ਜੇ ਕਿਤੇ ਉਹ ਹੋਣ ਤੇ ਸਾਨੂੰ ਕਦੀ ਘਾਬਰਨ ਦੀ ਲੋੜ ਨਹੀਂ ਔਖੇ ਵੇਲੇ ਦੇ ਵਿੱਚ। ਦੀਪਕ ਕੁਮਾਰ ਜਿਹੜੇ ਪਿਛਲੇ ਦੋ ਵਾਰ ਤੋਂ ਪਿੰਡ ਹਲੇੜ ਦੀ ਸਰਪੰਚੀ ਦੀ ਚੋਣ ਲੜਨ ਤੋਂ ਬਾਅਦ ਉਹਦੀ ਪੂਰੇ ਪਿੰਡ ਦੀ ਅਗਵਾਈ ਵੀ ਕਰ ਰਹੇ ਆ ਤੇ ਪਿੰਡ ਨੂੰ ਇੱਕ ਡਿਵੈਲਪਮੈਂਟ ਦਾ ਇੱਕ ਮਾਡਲ ਜਿਹੜਾ ਉਹਨਾਂ ਨੇ ਪੇਸ਼ ਕੀਤਾ ਤਲਵਾੜੇ ਦੇ ਵਿੱਚ, ਜਿਹਦੇ ਚਰਚਾਵੇ ਹਰ ਘਰ ਦੇ ਵਿੱਚੋਂ ਦੇਖਣ ਨੂੰ ਮਿਲਦੇ ਆ। ਉਹਨਾਂ ਦੇ ਵੱਲੋਂ ਸਾਂਝੀਵਾਲਤਾ ਦਾ ਨਾਅਰਾ, ਲੋਕਾਂ ਨੂੰ ਭਾਈਚਾਰਕ ਸਾਂਝ ਬਣਾ ਕੇ ਆਪਣੇ ਭਵਿੱਖ ਦੇ ਵਿਕਾਸ ਦੇ ਵੱਲ ਨੂੰ ਲੈ ਕੇ ਜਾਣ ਦਾ ਨਾਅਰਾ ਲਗਾਤਾਰ ਅਸੀਂ ਜਾਣਦੇ ਹੀ ਹਾਂ। ਪੂਰੇ ਤਲਵਾੜੇ ਦੇ ਵਿੱਚ ਕੋਈ ਅਜਿਹਾ ਸ਼ਖਸ ਨਹੀਂ ਹੋਣਾ, ਕੋਈ ਅਜਿਹਾ ਸਮਾਜਿਕ ਕਾਰਕੁਨ ਨਹੀਂ ਹੋਣਾ, ਕੋਈ ਅਜਿਹਾ ਪੱਤਰਕਾਰ ਨਹੀਂ ਹੋਣਾ ਜਾਂ ਕੋਈ ਵੀ ਅਜਿਹਾ ਸ਼ਖਸ ਨਹੀਂ ਹੋਣਾ ਜਿਹੜਾ ਅਗਾਂਹ ਵਧੂ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਂਦਾ ਤੇ ਜਿਹੜਾ ਦੀਪਕ ਠਾਕੁਰ ਹੁਣਾਂ ਨੂੰ, ਦੀਪਕ ਕੁਮਾਰ ਹੁਣਾਂ ਨੂੰ, ਜਿਨ੍ਹਾਂ ਦਾ ਚੋਣ ਨਿਸ਼ਾਨ ਨਲਕਾ ਹੈ, ਉਹਨਾਂ ਨੂੰ ਜਾਣਦਾ ਨਾ ਹੋਵੇ ਤੇ ਉਹਨਾਂ ਦਾ ਰੋਲ ਉਹਨਾਂ ਸਾਰੇ ਅਗਾਂਹ ਵਧੂ ਕਾਰਜਾਂ ਦੇ ਵਿੱਚ ਨਾ ਹੋਵੇ, ਇਹ ਕਦੀ ਹੋ ਹੀ ਨਹੀਂ ਸਕਦਾ। ਦੀਪਕ ਠਾਕੁਰ ਹੁਣੀ 2005-6 ਦੇ ਵਿੱਚ ਬੇਰੁਜ਼ਗਾਰ ਬੀਐਡ ਅਧਿਆਪਕ ਫਰੰਟ ਦੇ ਵੱਲੋਂ ਪੰਜਾਬ ਭਰ ਦੇ ਵੱਡੀ ਗਿਣਤੀ ਬੇਰੁਜ਼ਗਾਰਾਂ ਨੂੰ ਅਧਿਆਪਕ ਵਜੋਂ ਨੌਕਰੀ ਦਿਵਾਉਣ ਦੇ ਵਿੱਚ ਇੱਕ ਅਹਿਮ ਰੋਲ ਉਹਨਾਂ ਦਾ ਰਿਹਾ। ਉਹਦੇ ਤੋਂ ਬਾਅਦ ਲੰਬਾ ਸਮਾਂ ਲੋਕਾਂ ਦੇ ਮਸਲਿਆਂ ਨੂੰ ਪੰਜਾਬੀ ਟ੍ਰਿਬਿਊਨ ਅਖਬਾਰ ਦੇ ਜ਼ਰੀਏ ਵੱਡੀ ਗਿਣਤੀ ਪੂਰੇ ਪੰਜਾਬ, ਪੰਜਾਬ ਤੋਂ ਬਾਹਰੀ ਭਾਰਤ ਪੱਧਰ ਤੇ ਲੈ ਕੇ ਆਏ। ਉਹਦੇ ਤੋਂ ਇਲਾਵਾ ਚਾਹੇ ਹਾਜੀਪੁਰ ਦੇ ਵਿੱਚ ਹੋਵੇ, ਚਾਹੇ ਤਲਵਾੜੇ ਦੇ ਵਿੱਚ ਹੋਵੇ, ਚਾਹੇ ਪੰਜਾਬ ਦੇ ਅਲੱਗ ਖੇਤਰਾਂ ਦੇ ਵਿੱਚ ਹੋਵੇ, ਹੋ ਰਹੀ ਗੈਰ ਕਾਨੂੰਨੀ ਮਾਈਨਿੰਗ ਨੂੰ ਲਗਾਤਾਰ ਆਪਣੇ ਮੀਡੀਆ ਦੇ ਰਾਹੀਂ, ਆਪਣੀ ਕਲਮ ਦੇ ਰਾਹੀਂ ਤੇ ਆਪਣੇ ਸੰਘਰਸ਼ੀ ਜਜ਼ਬੇ ਦੇ ਰਾਹੀਂ ਲੋਕਾਂ ਨੂੰ ਜਥੇਬੰਦ ਕਰਕੇ ਤੇ ਇਸ ਗੱਲ ਨੂੰ, ਵਾਤਾਵਰਨ ਨੂੰ ਬਚਾਉਣ ਨੂੰ ਲੈ ਕੇ ਇੰਨਾ ਕੁ ਜ਼ਿਆਦਾ ਉਜਾਗਰ ਕੀਤਾ ਤੇ ਸਾਨੂੰ ਪਤਾ ਹੀ ਇੱਥੋਂ ਲੱਗਾ ਵੀ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਕੀ ਹੈ, ਇਹ ਦੀਪਕ ਹੁਣਾਂ ਦੀ ਕਲਮ ਤੋਂ ਸਾਨੂੰ ਪਤਾ ਲੱਗਾ। ਤੇ ਬਤੌਰ MSc mathematics ਦੇ ਟੀਚਰ ਹੁੰਦਿਆਂ ਹੋਇਆਂ ਇੱਕ ਸਕੂਲ ਦੇ ਵਿੱਚ ਬੱਚਿਆਂ ਨੂੰ, ਉਹਨਾਂ ਨੂੰ ਤਰਾਸ਼ਣ ਦੇ ਵਿੱਚ ਜਿਹੜਾ ਉਹਨਾਂ ਦਾ ਰੋਲ ਹੈ, ਉਹ ਪਰਿਵਾਰ ਹੀ ਜਾਣਦੇ ਹੋਣਗੇ ਜਿਨ੍ਹਾਂ ਪਰਿਵਾਰਾਂ ਦੇ ਬੱਚੇ ਇਹਨਾਂ ਕੋਲ ਪੜ੍ਹ ਕੇ ਅੱਜ ਵੱਡੀ ਵੱਡੀ ਕੁਰਸੀਆਂ ਦੇ ਉੱਪਰ ਵੀ ਬੈਠੇ ਹੋਏ ਆ। ਤੇ ਉਹ ਦੀਪਕ ਠਾਕੁਰ ਹੁਣੀ ਜ਼ੋਨ ਤਲਵਾੜਾ ਤੋਂ, ਜਿਹਦੇ ਵਿੱਚ ਤਿੰਨ ਪਿੰਡ ਆਉਂਦੇ ਆ, ਰਜਵਾਲ, ਧਾਰ ਤੇ ਹਲੇੜ। ਰਜਵਾਲ ਦੇ ਵਿੱਚ ਤਿੰਨ ਪੰਚਾਇਤਾਂ ਆ, ਧਾਰ ਤੇ ਹਲੇੜ ਦੀ ਪੰਚਾਇਤ। ਇਹਨਾਂ ਸਾਰੇ ਵੋਟਰਾਂ ਨੂੰ ਮੈਂ ਅਪੀਲ ਕਰਦਾ ਵੀ ਦੀਪਕ ਹੁਣਾਂ ਦੇ ਜੇ ਗੁਣ ਦੇਖਣੇ ਹੋਣ ਤੇ ਗਿਣਤੀ ਨਹੀਂ ਲਗਾਈ ਜਾ ਸਕਦੀ। ਚਾਹੇ ਬੇਰੁਜ਼ਗਾਰਾਂ ਨੂੰ ਨੌਕਰੀ ਦਿਵਾਉਣ ਦਾ ਮਸਲਾ ਹੋਵੇ, ਚਾਹੇ ਗਰੀਬੇ ਗੁਰਬੇ ਲੋਕਾਂ ਦੇ ਨਾਲ ਧੱਕਾ ਹੁੰਦਾ ਹੋਵੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਥਾਣੇ ਕਚਹਿਰੀਆਂ ਦੇ ਵਿੱਚ, ਉਹਨਾਂ ਦੇ ਵਿੱਚ ਉਹਨਾਂ ਦੀ ਮਦਦ ਦੇ ਨੂੰ ਲੈ ਕੇ ਹੋਵੇ, ਚਾਹੇ ਸੰਘਰਸ਼ ਹੋਣ, ਚਾਹੇ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੁੱਧ ਹੈ, ਚਾਹੇ ਵਾਤਾਵਰਨ ਨੂੰ ਬਚਾਉਣ ਨੂੰ ਲੈ ਕੇ ਹੈਗਾ ਹੈ, ਚਾਹੇ ਕਿਸੇ ਦੇ ਉੱਪਰ ਨਜਾਇਜ਼ ਕਿਸੇ ਪ੍ਰਕਾਰ ਦਾ ਤਸ਼ੱਦਦ ਹੈ ਉਹਨੂੰ ਲੈ ਕੇ ਸਾਰਾ ਕੁਝ ਸੰਘਰਸ਼ ਹੋਵੇ, ਤੇ ਸਮਾਜਿਕ ਜਿੰਨੀਆਂ ਵੀ ਕੁਰੀਤੀਆਂ ਉਹਨਾਂ ਦੇ ਵਿਰੁੱਧ ਜਿੰਨੇ ਵੀ ਸੰਘਰਸ਼ ਹੋਣ ਉਹਨਾਂ ਦੇ ਵਿੱਚ ਉਹਨਾਂ ਦਾ ਅਗਾਂਹ ਵਧੂ ਰੋਲ ਰਿਹਾ। ਤੇ ਸਾਡੇ ਹੀ ਤਲਵਾੜੇ ਦੇ ਵੱਡੇ ਇੱਕ ਰੈਵੋਲੂਸ਼ਨਰੀ ਰਹੇ ਹੈ ਸ਼ਹੀਦ ਭਗਤ ਸਿੰਘ ਹੁਣਾਂ ਦੇ ਜੰਗੀ ਸਾਥੀ ਜਿਹੜੇ ਆ ਪੰਡਿਤ ਕਿਸ਼ੋਰੀ ਲਾਲ, ਉਹਨਾਂ ਦੀ ਜਿਹੜੀ ਯਾਦਗਾਰ ਕਮੇਟੀ ਉਹਨਾਂ ਦੇ ਵੀ ਪ੍ਰਧਾਨ ਉਹ ਹੈ, ਤੇ ਉਹਨਾਂ ਦੇ ਵੱਲੋਂ ਹਰ ਸਾਲ ਜਿਹੜਾ ਹੈ ਪੰਡਿਤ ਕਿਸ਼ੋਰੀ ਲਾਲ ਹੁਣਾਂ ਨੂੰ ਯਾਦ ਕਰਦੇ ਆ ਨਾਟਕ ਮੇਲਾ ਵੀ ਲਗਾਤਾਰ ਕਰਾਇਆ ਜਾਂਦਾ ਹੈ। ਉਹਨਾਂ ਦੀ ਕੋਈ ਵੀ ਗਿਣਤੀ ਨਹੀਂ ਕੀਤੀ ਜਾ ਸਕਦੀ ਉਹਨਾਂ ਦੇ ਵੱਲੋਂ ਕੀਤੇ ਹੋਏ ਲੋਕ ਪੱਖੀ ਕਾਰਜਾਂ ਦੇ। ਮੈਂ ਆਸ ਕਰਦਾ ਹਾਂ ਕਿ ਇਹ ਤਿੰਨਾਂ ਪਿੰਡਾਂ ਦੇ ਲੋਕ, ਪੰਜਾਂ ਪੰਚਾਇਤਾਂ ਦੇ ਸਾਰੇ ਸੂਝਵਾਨ ਵੋਟਰ ਐਤਕੀ ਇੱਕ ਇਤਿਹਾਸ ਲਿਖਣਗੇ। ਉਹ ਰਵਾਇਤੀ ਪਾਰਟੀਆਂ, ਚਾਹੇ ਉਹ BJP ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਇਹਨਾਂ ਤਿੰਨਾਂ ਰਵਾਇਤੀ ਪਾਰਟੀਆਂ ਨੇ ਕੀ ਕੁਝ ਸਾਨੂੰ ਦਿੱਤਾ ਅਸੀਂ ਬਖੂਬੀ ਜਾਣਦੇ ਹਾਂ। ਤੇ ਨਵੀਂ ਤਬਦੀਲੀ ਦੇ ਰੂਪ ਦੇ ਵਿੱਚ ਇੱਕ ਵਿਕਲਪ ਵਜੋਂ ਤੁਹਾਡੇ ਤਿੰਨਾਂ ਪਿੰਡਾਂ ਦੇ ਵਿੱਚ ਅਸੀਂ ਪੂਰਾ ਜ਼ੋਰ ਲਾ ਕੇ ਇਹਨਾਂ ਨੂੰ ਆਪ ਰਿਕੁਐਸਟ ਕਰਕੇ ਕਿਹਾ ਵੀ ਤੁਹਾਨੂੰ ਇੱਥੇ ਚੋਣ ਲੜਨੀ ਚਾਹੀਦੀ ਹੈ ਤੇ ਤਲਵਾੜੇ ਦੇ ਵਿੱਚ ਇੱਕ ਤਬਦੀਲੀ ਜਿਹੜੀ ਹੈ ਲੋਕਾਂ ਨੂੰ ਦਿਖਣੀ ਚਾਹੀਦੀ ਹੈ। ਤੇ ਸਾਰੇ ਤਲਵਾੜਾ ਕੀ, ਹੁਸ਼ਿਆਰਪੁਰ ਕੀ, ਪੰਜਾਬ ਦੇ ਅਲੱਗ-ਅਲੱਗ ਸੰਘਰਸ਼ੀ ਲੋਕ ਤੁਹਾਡੇ ਤਿੰਨਾਂ ਪਿੰਡਾਂ ਦੇ ਵੱਲ ਨੂੰ ਦੇਖ ਰਹੇ ਆ ਵੀ ਤੁਸੀਂ ਇਸ ਚੋਣ ਦੇ ਵਿੱਚ 14 ਦਸੰਬਰ ਨੂੰ ਜਿਹੜਾ ਵੋਟ ਹੈ ਉਹ ਵੋਟ ਪਾਉਣ ਤੋਂ ਪਹਿਲਾਂ 1 ਸਕਿੰਟ, 2 ਸਕਿੰਟ, 5 ਸਕਿੰਟ ਅੱਖ ਮੀਟ ਕੇ ਸੋਚੋਗੇ ਜ਼ਰੂਰ ਵੀ ਅਸੀਂ ਵੋਟ ਉਹੀ ਰਵਾਇਤੀ ਪਾਰਟੀਆਂ ਨੂੰ ਪਾਉਣ ਚੱਲੇ ਹਾਂ ਜਿਨ੍ਹਾਂ ਦੇ ਵੱਲੋਂ ਸਾਨੂੰ ਲਗਾਤਾਰ ਠੱਗਿਆ ਜਾ ਰਿਹਾ ਹੈ, ਸਾਨੂੰ ਕੁੱਟਿਆ ਜਾ ਰਿਹਾ ਹੈ, ਜਿਨ੍ਹਾਂ ਦੇ ਰਾਜ ਦੇ ਵਿੱਚ ਨਾ ਤਾਂ ਕਾਨੂੰਨ ਹੈ, ਜਿਨ੍ਹਾਂ ਦੇ ਰਾਜ ਦੇ ਵਿੱਚ ਨਾ ਤਾਂ ਪ੍ਰਸ਼ਾਸਨਿਕ ਕੋਈ ਚੱਜ ਦਾ ਕੰਮ ਹੋ ਰਿਹਾ ਹੈ, ਬਿਨਾਂ ਪੈਸੇ ਦਿੱਤੇ ਕੋਈ ਕੰਮ ਨਹੀਂ ਹੁੰਦਾ ਹੈ, ਤੇ ਘਰਾਂ ਦੇ ਝਗੜੇ ਜਾਂ ਹੋਰ ਸਾਰਾ ਕੁਝ ਲਗਾਤਾਰ ਇਹਨਾਂ ਦੀ ਹੀ ਦੇਣ ਹੈ। ਜਾਂ ਉਸ ਸ਼ਖਸ ਨੂੰ ਪਾਣੀ ਹੈ ਜਿਹੜਾ ਸਾਡੇ ਦੁੱਖ ਸੁੱਖ ਦੇ ਵਿੱਚ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਖੜਾ ਹੈ ਤੇ ਸਾਡੀ ਜਵਾਨੀ ਨੂੰ, ਸਾਡੇ ਬੱਚਿਆਂ ਨੂੰ ਜਿਹੜਾ ਹੈ ਚੰਗੇ ਭਵਿੱਖ ਦੇ ਵੱਲ ਨੂੰ ਲੈ ਕੇ ਜਾ ਰਿਹਾ, ਸਾਡੇ ਤਲਵਾੜੇ ਨੂੰ, ਸਾਡੇ ਪਿੰਡਾਂ ਨੂੰ ਜਿਹੜਾ ਚੰਗੇ ਭਵਿੱਖ ਦੇ ਵੱਲ ਨੂੰ ਲੈ ਕੇ ਜਾ ਰਿਹਾ ਹੈ, ਸਾਡੇ ਪਿੰਡ ਦੀ ਡਿਵੈਲਪਮੈਂਟ ਦੇ ਲਈ ਜਿਹੜਾ ਇੱਕ ਚੰਗਾ ਕਾਜ ਕਰ ਰਿਹਾ ਤੇ ਉਹਨੂੰ ਵੋਟ ਪਾਣੀ ਹੈ।
ਇਹ ਜ਼ਰੂਰ ਸੋਚਿਓ ਜ਼ਰੂਰ। ਤੇ ਮੈਨੂੰ ਇਹ ਯਕੀਨ ਹੈ ਕਿ ਇਸ ਚੋਣਾਂ ਦੇ ਵਿੱਚ ਇਹ ਤਿੰਨੇ ਪਿੰਡ, ਇਸ ਤਿੰਨੇ ਪਿੰਡਾਂ ਦੀਆਂ ਪੰਜੇ ਪੰਚਾਇਤਾਂ ਦੇ ਹਰ ਇੱਕ ਵੋਟਰ ਬੜੇ ਖੁਸ਼ ਦਿਲ ਦੇ ਨਾਲ ਜਿਹੜਾ ਦੀਪਕ ਕੁਮਾਰ ਉਹਨਾਂ ਦਾ ਚੋਣ ਨਿਸ਼ਾਨ ਹੈ ਨਲਕੇ ਦੇ ਉੱਪਰ ਵੋਟ ਪਾਏਗਾ ਤੇ ਉਹ ਮਾਣ ਮਹਿਸੂਸ ਕਰੂਗਾ ਵੀ ਐਤਕੀ ਵੋਟ ਅਸੀਂ ਉਸ ਸ਼ਖਸ ਨੂੰ ਪਾਈ ਹੈ ਜਿਹੜਾ ਇਮਾਨਦਾਰ ਹੈ, ਅਸੀਂ ਉਸ ਸ਼ਖਸ ਨੂੰ ਪਾਈ ਹੈ ਜਿਹੜੇ ਜਿੰਨੇ ਵੀ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਸ਼ਹੀਦ ਹੈ ਉਹਨਾਂ ਦੇ ਸਾਥੀਆਂ ਦੇ ਜਿਹੜੇ ਪੈਰੋਕਾਰ ਹੈ ਉਹਨਾਂ ਨੂੰ ਪਾਈ ਹੈ। ਉਹ ਮਾਣ ਕਰਨਗੇ ਅਸੀਂ ਵੋਟ ਇਸ ਵਾਰ ਦੀਪਕ ਕੁਮਾਰ ਉਹਦੇ ਚੋਣ ਨਿਸ਼ਾਨ ਨਲਕੇ ਨੂੰ ਪਾਈ ਹੈ, ਜੋ ਸ਼ਖਸ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡਾਂ ਦੀ, ਸਾਡੇ ਹਲਕੇ ਦੀ ਅਗਵਾਈ ਕਰੂਗਾ। ਤੇ ਮੈਨੂੰ ਆਸ ਹੈ ਵੀ ਇਹਨਾਂ ਚੋਣਾਂ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਦੀਪਕ ਕੁਮਾਰ ਹੁਣਾਂ ਨੂੰ, ਸਾਬਕਾ ਸਰਪੰਚ ਹਲੇੜ ਨੂੰ, ਉਹਨਾਂ ਦੇ ਚੋਣ ਨਿਸ਼ਾਨ ਨਲਕੇ ਨੂੰ ਇੰਨੀਆਂ ਕੁ ਵੋਟਾਂ ਦੇ ਨਾਲ ਜੇਤੂ ਬਣਾਓਗੇ, ਤਲਵਾੜਾ ਕੀ ਪੰਜਾਬ ਦੇ ਇਤਿਹਾਸ ਦੇ ਵਿੱਚ ਯਾਦ ਰੱਖੂਗਾ ਕਿ ਇਮਾਨਦਾਰੀ ਦੇ ਨਾਲ ਵੀ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਵੋਟਾਂ ਪੈਂਦੀਆਂ ਹੈ, ਲੋਕ ਉਹਨਾਂ ਦਾ ਸਾਥ ਦਿੰਦੇ ਹੈ। ਇਹ ਆਸ ਦੇ ਨਾਲ ਮੈਂ ਤੁਹਾਡੇ ਨਾਲ ਇਹ ਗੱਲਬਾਤ ਸਾਂਝੀ ਕਰ ਰਿਹਾ ਤੇ ਇਹਨੂੰ ਹਰ ਇੱਕ ਵੋਟਰ ਤੱਕ ਪਹੁੰਚਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਧੰਨਵਾਦ।